ਮੈਂ ਜਵਾਬ ਦੇਣ ਵਾਸਤੇ ਸੋਸ਼ਲ ਮੀਡੀਆ ਤੇ ਲਾਈਵ ਹੋ ਕੇ ਗਾਲੀ ਗਲੋਚ ਕੀਤੀ ਠੇਸ ਪਹੁੰਚਾਈ ਆ ਉਹ ਚੀਜ਼ ਲਈ ਮੈਂ ਸੌਰੀ ਫੀਲ ਕਰਦਾ ਸੁਖਰਤੀ ਤੋਂ ਪਾਈ ਅੰਮਰਤਪਾਲ ਸਿੰਘ ਮੈਰੋਂ ਨੇ ਮੰਗਵਾਈ ਮਾਫੀ ਹੁਣੇ-ਹੁਣੇ ਸੁਖਰਤੀ ਨੇ ਆਪਣੇ ਇੰਸਟਾਗ੍ਰam ਕਾਉਂਟ ਦੇ ਉੱਪਰ ਇੱਕ ਵੀਡੀਓ ਸਾਂਝੀ ਕੀਤੀ ਜੋ ਬੀਤੇ ਦਿਨ ਤੋਂ ਮਨਜੀਤ ਕੌਰ ਨਾਲ ਸੁਖਰਤੀ ਦਾ ਇੱਕ ਮੁੱਦਾ ਸੋਸ਼ਲ ਮੀਡੀਆ ਦੇ ਉੱਪਰ ਚੱਲ ਰਿਹਾ ਸੀ ਜਿਸ ਦੇ ਵਿੱਚ ਇਹ ਇੱਕ ਦੂਜੇ ਨੂੰ ਲਾਈਵ ਆ ਕੇ ਬਹੁਤ ਗੰਦੀ ਸ਼ਬਦਾਵਲੀ ਵਰਤ ਰਹੇ ਸੀ ਜਿਸ ਦੇ ਵਿੱਚ ਗਾਲ੍ਹਾਂ ਕੱਢ ਰਹੇ ਸੀ ਇੱਕ ਦੂਜੇ ਨੂੰ ਸੋ ਜਿਸ ਦੇ ਚੱਲਦਿਆਂ ਪਾਈ ਅੰਮਰਤਪਾਲ ਸਿੰਘ ਮੈਰੋਂ ਨੇ ਇਹਨਾਂ ਨੂੰ ਕਿਹਾ ਸੀ ਕਿ ਤੁਸੀਂ ਅੱਜ ਤੋਂ ਬਾਅਦ ਨਾ ਕਦੇ ਲਾਈਵ ਆਵੋਗੇ ਤੇ ਨਾ ਹੀ ਇੱਕ ਦੂਜੇ ਦੇ ਖਿਲਾਫ ਕੋਈ ਵੀ ਪੋਸਟ ਸਾਂਝੀ ਕਰੋਗੇ ਤੇ ਉੱਥੇ ਹੀ ਹੁਣ ਕੁਝ ਕੁ ਵੀਡੀਓਜ਼ ਨਿਕਲ ਕੇ ਸਾਹਮਣੇ ਆ ਰਹੀ ਨੇ ਸੁਖ ਰਤੀ ਦੀਆਂ ਜਿਦੇ ਵਿੱਚ ਉਸ ਨੇ ਸਾਰੇ ਜਾਣਿਆਂ ਤੋਂ ਮਾਫੀ ਮੰਗੀ ਹੈ ਕਿ ਮੈਂ ਜੋ ਵੀ ਗਲਤ ਬੋਲਿਆ ਕਿਸੇ ਨੂੰ ਵੀ ਗਲਤ ਬੋਲਿਆ ਮੈਨੂੰ ਮਾਫ ਕੀਤਾ ਜਾਵੇ ਕਿਉਂਕਿ ਸੋਸ਼ਲ ਮੀਡੀਆ ਅੱਜ ਕੱਲ ਹਰ ਇੱਕ ਬੱਚਾ ਚਲਾਉਂਦਾ ਹੈ ਜਿਸ ਨਾਲ ਉਹਨਾਂ ਦੇ ਉੱਪਰ ਬਹੁਤ ਗਲਤ ਇਫੈਕਟ ਪੈਂਦਾ ਕਿਉਂਕਿ ਇਹ ਆਪਣੀਆਂ ਵੀਡੀਓਜ਼ ਦੇ ਵਿੱਚ ਸ਼ਰਿਆਮ ਗੰਦੀਆਂ ਗਾਲਾਂ ਕੱਢਦੇ ਪਏ ਸੀ ਸੋ ਜਿਦੇ ਚੱਲਦੇ ਆ ਇਹ ਇਹਨਾਂ ਤੋਂ ਮਾਫੀ ਮੰਗਵਾਈ ਗਈ ਹੈ ਕਿ ਬਾਕੀ ਤੁਸੀਂ ਅੱਗੇ ਸੁਖ ਰਤੀ ਦੀ ਉਹ ਛੋਟੀ ਜਿਹੀ ਕਲਿੱਪ ਵੀ ਜ਼ਰੂਰ ਦੇਖਿਓ ਬਾਕੀ ਤੁਸੀਂ ਭਾਈ ਅੰਮ੍ਰ ਕਮੈਂਟ ਬਾਕਸ ਦੇ ਵਿੱਚ ਆਪਣੇ ਵਿਚਾਰ ਜਰੂਰ ਸਾਂਝੇ ਕਰੋ ਮਿਲਦੇ ਆਪਾਂ ਕਿਸੇ ਹੋਰ ਵੀਡੀਓ ਦੇ ਵਿੱਚ ਰੱਬ ਰਾਖਾ ਗਲਤੀ ਹੋਈ ਆ ਜੇ ਪੰਜਾਬ ਦੇ ਵਿੱਚ ਮੇਰੇ ਕਰਕੇ ਕਿਸੇ ਨੂੰ ਠੇਸ ਪਹੁੰਚੀ ਆ ਉਹ ਚੀਜ਼ ਲਈ ਮੈਂ ਸੌਰੀ ਫੀਲ ਕਰਦਾ ਅੱਜ ਤੋਂ ਬਾਅਦ ਮੇਰੇ ਵੱਲੋਂ ਐਸੀ ਗਲਤੀ ਨਹੀਂ ਹੁੰਦੀ ਆਪ ਸਭ ਦਾ ਮੈਂ ਜੁਆਕਾ ਤੁਸੀਂ ਮੈਨੂੰ ਇੱਥੇ ਤੱਕ ਲੈ ਕੇ ਆਏ ਹੋ ਮਾੜਾ ਚੰਗਾ ਹੋਇਆ ਮੈਂ ਤੁਹਾਨੂੰ ਗਲਤੀ ਉਹ ਫੀਲ ਕਰਦਾ ਮੈਂ